ਅੱਜ ਮੈਂ ਜਿਹੜੀ ਕਹਾਣੀ ਤੁਹਾਨੂੰ ਸੁਣਾਉਣ ਵਾਸਤੇ ਜਾ ਰਿਹਾ, ਜਿਹਦੇ ਵਿੱਚ ਦੱਸਿਆ ਕਿ ਇੱਕ ਗਡਰੀਏ ਨੇ ਕੁੱਤੇ ਨੂੰ ਪਾਲਿਆ ਹੋਇਆ ਸੀ ਤੇ ਉਹ ਕਿਸ ਤਰੀਕੇ ਨਾਲ ਜਦੋਂ ਬੁੱਢਾ ਹੋ ਜਾਂਦਾ ਤਾਂ ਉਹਦਾ ਕੀ ਹਸ਼ਰ ਕਰਦਾ ਹੈ। ਆਓ ਫਿਰ ਅਸੀਂ ਕਹਾਣੀ ਦੇ ਨਾਲ ਜੁੜਦੇ ਹਾਂ। ਪੰਜਾਬ ਦੇ ਇੱਕ ਪਿੰਡ ਦੇ ਵਿੱਚ ਇੱਕ ਗਡਰੀਆ ਰਹਿੰਦਾ ਸੀ, ਭੇਡਾਂ ਚਾਰਦਾ ਹੁੰਦਾ ਸੀ ਤੇ ਉਹਨੇ ਭੇਡਾਂ ਚਾਰਨ ਵਾਸਤੇ ਇੱਕ ਕੁੱਤਾ ਪਾਲਿਆ ਹੋਇਆ ਸੀ। ਕੁੱਤੇ ਦਾ ਨਾਂ ਰੱਖਿਆ ਸੀ ਉਹਨੇ ਸ਼ੇਰੂ। ਨਾਂ ਵਾਂਗੂ ਕੁੱਤਾ ਵੀ ਬਹੁਤ ਦਲੇਰ ਸੀ ਤੇ ਭੇਡਾਂ ਦੀ ਚੰਗੀ ਤਰ੍ਹਾਂ ਰਾਖੀ ਕਰਦਾ ਹੁੰਦਾ ਸੀ। ਤਕਰੀਬਨ 8-10 ਸਾਲ ਹੋ ਗਏ ਸੀ ਸ਼ੇਰੂ ਨੂੰ ਭੇਡਾਂ ਦੀ ਰਾਖੀ ਕਰਦਿਆਂ ਹੋਇਆਂ, ਤੇ ਹੁਣ ਜਦੋਂ ਸ਼ੇਰੂ ਬੁੱਢਾ ਹੋ ਚੁੱਕਾ ਸੀ, ਉਹਦੇ ਦੰਦ ਵੀ ਝੜ ਚੁੱਕੇ ਸੀ ਤੇ ਰਾਖੀ ਕਰਨ ਨੂੰ ਉਹ ਕੁਝ ਅਸਮਰੱਥ ਜਾਪਦਾ ਸੀ। ਤਾਂ ਗਡਰੀਏ ਨੇ ਸੋਚਿਆ, ਕਿਉਂ ਨਾ ਸ਼ੇਰੂ ਨੂੰ ਮੈਂ ਗੋਲੀ ਮਾਰ ਦਿਆਂ, ਨਵਾਂ ਕੁੱਤਾ ਲਿਆਵਾਂਗੇ ਤੇ ਭੇਡਾਂ ਦੀ ਰਾਖੀ ਕਰ ਲਵਾਂਗੇ। ਉਹਨੇ ਆਪਣੀ ਘਰ ਵਾਲੀ ਦੇ ਨਾਲ ਇਹ ਸਲਾਹ ਕੀਤੀ ਤਾਂ ਅੱਗੋਂ ਘਰ ਵਾਲੀ ਨੇ ਕਿਹਾ, ਸ਼ੇਰੂ ਨੇ ਸਾਡਾ ਬਹੁਤ ਸਾਥ ਦਿੱਤਾ ਹੈ, ਤੁਸੀਂ ਇਹਨੂੰ ਰੋਟੀ ਪਾਉਂਦੇ ਰਹੋ, ਕੋਈ ਗੱਲ ਨਹੀਂ, ਘਰ ਦਾ ਜੀਅ ਸੀ। ਜੇ ਹੁਣ ਇਹ ਭੇਡਾਂ ਦੀ ਰਾਖੀ ਨਹੀਂ ਕਰ ਸਕਦਾ ਤਾਂ ਘੱਟੋ ਘੱਟ ਘਰ ਦੀ ਰਾਖੀ ਤਾਂ ਕਰ ਹੀ ਸਕਦਾ ਨਾ। ਪਰ ਗਡਰੀਏ ਨੂੰ ਘਰ ਵਾਲੀ ਦੀ ਸਲਾਹ ਪਸੰਦ ਨਹੀਂ ਆਈ। ਉਸਨੇ ਘਰ ਵਾਲੀ ਨੂੰ ਕਿਹਾ, ਮੈਂ ਹਰ ਹੀਲੇ ਸਵੇਰੇ ਸ਼ੇਰੂ ਨੂੰ ਗੋਲੀ ਮਾਰ ਦੇਣੀ ਹੈ। ਸ਼ੇਰੂ ਦਰਵਾਜ਼ੇ ਦੇ ਨਾਲ ਹੀ ਸੁੱਤਾ ਪਿਆ ਸੀ। ਜਦੋਂ ਉਹਨੇ ਆਪਣੇ ਮਾਲਕ ਦਾ ਇਹ ਫੈਸਲਾ ਸੁਣਿਆ, ਸ਼ੇਰੂ ਸਾਰੀ ਰਾਤ ਨਾ ਸੁੱਤਾ। ਸਵੇਰੇ ਉਹਦਾ ਇੱਕ ਪੁਰਾਣਾ ਦੋਸਤ ਭੇੜੀਆ ਉਹਦੇ ਘਰ ਦੇ ਕੋਲ ਆਇਆ ਤੇ ਉਹਨੇ ਸ਼ੇਰੂ ਨੂੰ ਆਪਣੇ ਕੋਲ ਬੁਲਾਇਆ। ਸ਼ੇਰੂ ਜਦੋਂ ਉਹਦੇ ਕੋਲ ਗਿਆ ਤੇ ਭੇੜੀਏ ਨੇ ਪੁੱਛਿਆ, ਕੀ ਗੱਲ, ਤੂੰ ਬੜਾ ਉਦਾਸ ਜਿਹਾ ਬੈਠਾ ਹੈ? ਸ਼ੇਰੂ ਨੇ ਦੱਸਿਆ ਕਿ ਮੇਰੇ ਮਾਲਕ ਨੇ ਅੱਜ ਮੈਨੂੰ ਗੋਲੀ ਮਾਰ ਦੇਣੀ ਹੈ ਤੇ ਮੈਂ ਮਰ ਜਾਣਾ। ਭੇੜੀਏ ਨੇ ਕਿਹਾ, ਤੂੰ ਹਲੇ ਇੱਥੋਂ ਦੀ ਪਾਸਾ ਵੱਟ ਜਾ, ਤੇਰਾ ਮਾਲਕ ਜਦੋਂ ਘਰੋਂ ਬਾਹਰ ਜਾਏਗਾ, ਉਹ ਜ਼ਿਆਦਾਤਰ ਆਪਣੇ ਛੋਟੇ ਬੱਚੇ ਨੂੰ ਪੰਘੂੜੇ ਵਿੱਚ ਪਾ ਕੇ ਘਰ ਦੇ ਵਿਹੜੇ ਵਿੱਚ ਹੀ ਰੱਖਦਾ ਹੈ। ਮੈਂ ਉਸ ਵੇਲੇ ਹਮਲਾ ਕਰਾਂਗਾ ਤੇ ਤੂੰ ਉਸ ਹਮਲੇ ਨੂੰ ਨਾਕਾਮ ਕਰ ਦੇਈਂ, ਮੈਨੂੰ ਭਜਾ ਦੇਵੀਂ ਤੇ ਮਾਲਕ ਫੇਰ ਤੈਨੂੰ ਰੋਟੀ ਪਾਉਣ ਲੱਗ ਪਵੇਗਾ। ਅਗਲੇ ਦਿਨ ਇੰਜ ਹੀ ਹੋਇਆ। ਭੇੜੀਆ ਆਇਆ, ਉਹਨੇ ਬੱਚੇ ਉੱਤੇ ਹਮਲਾ ਕੀਤਾ। ਸ਼ੇਰੂ ਨੇ ਭੇੜੀਏ ਦਾ ਟਾਕਰਾ ਕੀਤਾ ਤੇ ਭੇੜੀਏ ਨੂੰ ਭਜਾ ਦਿੱਤਾ। ਉਹ ਸਾਰਾ ਦ੍ਰਿਸ਼ ਉਸ ਦੀ ਘਰਵਾਲੀ ਨੇ ਦੇਖਿਆ ਤੇ ਉਹਨੇ ਆਪਣੇ ਘਰ ਵਾਲੇ ਨੂੰ ਕਿਹਾ, ਸ਼ੇਰੂ ਹਜੇ ਬੁੱਢਾ ਨਹੀਂ ਹੋਇਆ, ਉਹਦੇ ਵਿੱਚ ਹਲੇ ਵੀ ਜਾਨ ਬਾਕੀ ਹੈ, ਉਹਨੇ ਅੱਜ ਸਾਡੇ ਪੁੱਤਰ ਨੂੰ ਬਚਾਇਆ ਹੈ। ਗਡਰੀਏ ਨੇ ਉਹਨੂੰ ਮਾਰਨ ਦਾ ਫੈਸਲਾ ਤਿਆਗ ਦਿੱਤਾ ਤੇ ਉਹਨੂੰ ਰੋਟੀ ਪਾਣੀ ਸ਼ੁਰੂ ਕਰ ਦਿੱਤੀ। ਸ਼ਾਮ ਨੂੰ ਭੇੜੀਆ ਫੇਰ ਸ਼ੇਰੂ ਦੇ ਕੋਲ ਆਇਆ ਤੇ ਉਹਨੂੰ ਕਹਿਣ ਲੱਗਾ, ਦੇਖ, ਤੈਨੂੰ ਰੋਟੀ ਮਿਲਣ ਲੱਗ ਪਈ ਹੈ, ਹੁਣ ਤੂੰ ਮੇਰਾ ਵੀ ਜੁਗਾੜ ਕਰ। ਸ਼ੇਰੂ ਨੇ ਪੁੱਛਿਆ, ਤੈਨੂੰ ਕੀ ਚਾਹੀਦਾ ਹੈ? ਤਾਂ ਭੇੜੀਏ ਨੇ ਕਿਹਾ, ਜਿਸ ਵੇਲੇ ਮੈਂ ਤੁਹਾਡੇ ਵਾੜੇ ਵਿੱਚ ਆਵਾਂ ਤਾਂ ਤੂੰ ਮੈਨੂੰ ਵਾੜੇ ਵਿੱਚ ਵੜਨ ਦੇਈਂ, ਮੈਂ ਗਡਰੀਏ ਦੀ ਇੱਕ ਭੇਡ ਚੁੱਕ ਕੇ ਲੈ ਜਾਵਾਂਗਾ ਤੇ ਉਹਨੂੰ ਖਾ ਕੇ ਢਿੱਡ ਭਰ ਲਿਆ ਕਰਾਂਗਾ। ਪਰ ਸ਼ੇਰੂ ਕਿਉਂਕਿ ਆਪਣੇ ਮਾਲਕ ਦਾ ਵਫ਼ਾਦਾਰ ਸੀ, ਉਸ ਨੇ ਭੇੜੀਏ ਨੂੰ ਇਹ ਕੰਮ ਕਰਨ ਤੋਂ ਮਨ੍ਹਾ ਕਰ ਦਿੱਤਾ। ਭੇੜੀਏ ਨੇ ਸੋਚਿਆ ਕਿ ਸ਼ਾਇਦ ਸ਼ੇਰੂ ਮਜ਼ਾਕ ਕਰ ਰਿਹਾ ਹੈ। ਸ਼ਾਮ ਨੂੰ ਭੇੜੀਏ ਨੇ ਵਾੜੇ ਉੱਤੇ ਹਮਲਾ ਕੀਤਾ ਤੇ ਅੱਗੋਂ ਗਡਰੀਆ ਪਹਿਲਾਂ ਹੀ ਤਿਆਰ ਸੀ, ਕਿਉਂਕਿ ਸ਼ੇਰੂ ਨੇ ਆਪਣੇ ਮਾਲਕ ਨੂੰ ਦੱਸ ਦਿੱਤਾ ਸੀ ਕਿ ਸ਼ਾਇਦ ਭੇੜੀਆ ਭੇਡਾਂ ਉੱਤੇ ਹਮਲਾ ਕਰੇ। ਮਾਲਕ ਨੇ ਸੋਟੀ ਦੇ ਨਾਲ ਭੇੜੀਏ ਦੀ ਚੰਗੀ ਕੁੱਟਮਾਰ ਕੀਤੀ ਤੇ ਉਹਨੂੰ ਉੱਥੋਂ ਭਜਾ ਦਿੱਤਾ। ਭੇੜੀਏ ਨੇ ਸ਼ੇਰੂ ਨੂੰ ਕਿਹਾ, ਤੂੰ ਬੁੱਢਾ ਹੋ ਚੁੱਕਾ ਹੈ, ਤੂੰ ਮੇਰੇ ਨਾਲ ਧੋਖਾ ਕੀਤਾ ਹੈ, ਮੈਂ ਇਸ ਦਾ ਬਦਲਾ ਤੇਰੇ ਕੋਲੋਂ ਜ਼ਰੂਰ ਲਵਾਂਗਾ। ਉਹਨੇ ਰਿੱਛ ਨੂੰ ਕਿਹਾ, ਜਾ ਕੇ ਸ਼ੇਰੂ ਨੂੰ ਮੁਕਾਬਲੇ ਵਾਸਤੇ ਲਲਕਾਰ। ਰਿੱਛ ਨੇ ਸ਼ੇਰੂ ਨੂੰ ਜਾ ਕੇ ਲਲਕਾਰਿਆ ਤੇ ਉਹਨੂੰ ਜੰਗਲ ਦੇ ਵਿੱਚ ਆ ਕੇ ਲੜਨ ਦਾ ਸੱਦਾ ਦਿੱਤਾ। ਸ਼ੇਰੂ ਦੇਖੇ, ਹੁਣ ਮੇਰੀ ਮਦਦ ਕੌਣ ਕਰੇਗਾ? ਫਿਰ ਉਹਦੀ ਨਜ਼ਰ ਆਪਣੇ ਘਰ ਦੇ ਵਿੱਚ ਹੀ ਇੱਕ ਬਿੱਲੀ ਉੱਤੇ ਪਈ, ਜਿਹਦੀ ਇੱਕ ਟੰਗ ਟੁੱਟੀ ਹੋਈ ਸੀ ਤੇ ਉਹ ਤਿੰਨ ਟੰਗਾਂ ਉੱਤੇ ਤੁਰਦੀ ਸੀ। ਉਸ ਨੇ ਬਿੱਲੀ ਨੂੰ ਆਪਣਾ ਸਾਥੀ ਬਣਾ ਲਿਆ ਤੇ ਦੋਹੇਂ ਜਣੇ ਜੰਗਲ ਵੱਲ ਨੂੰ ਤੁਰ ਪਏ। ਬਿੱਲੀ ਇਸ ਤਰੀਕੇ ਨਾਲ ਤੁਰਦੀ ਸੀ ਜਿਵੇਂ ਉਹ ਜ਼ਮੀਨ ਤੋਂ ਕੋਈ ਪੱਥਰ ਚੁੱਕਣ ਲੱਗੀ ਹੋਵੇ, ਕਿਉਂਕਿ ਲੰਗ ਮਾਰਦੀ ਸੀ। ਬਿੱਲੀ ਦੀ ਸਿੱਧੀ ਪੂੰਛ ਨੂੰ ਵੇਖ ਕੇ ਰਿੱਛ ਤੇ ਭੇੜੀਆ ਡਰ ਗਏ। ਉਹਨਾਂ ਨੂੰ ਇੰਜ ਲੱਗੇ ਜਿਵੇਂ ਸ਼ੇਰੂ ਨੇ ਆਪਣੇ ਨਾਲ ਕਿਰਪਾਨ ਲਿਆਂਦੀ ਹੈ। ਭੇੜੀਆ ਛਾਲ ਮਾਰ ਕੇ ਦਰਖਤ ਉੱਤੇ ਚੜ੍ਹ ਗਿਆ ਤੇ ਰਿੱਛ ਇੱਕ ਦਰਖਤ ਦੇ ਪਿੱਛੇ ਲੁਕ ਗਿਆ। ਜਦੋਂ ਰਿੱਛ ਦਰਖਤ ਦੇ ਪਿੱਛੇ ਲੁਕਿਆ ਤਾਂ ਉਸ ਦੇ ਕੰਨ ਦੂਜੇ ਪਾਸਿਓਂ ਨਜ਼ਰ ਆ ਰਹੇ ਸੀ ਤੇ ਬਿੱਲੀ ਨੇ ਸੋਚਿਆ ਕੋਈ ਚੂਹਾ ਹੈ ਤੇ ਉਹਨੇ ਇੱਕੋ ਦਮ ਛਾਲ ਮਾਰੀ ਤੇ ਰਿੱਛ ਦਾ ਕੰਨ ਖੁਰਚ ਦਿੱਤਾ। ਰਿੱਛ ਚੀਕਾਂ ਮਾਰਦਾ ਹੋਇਆ ਕਹਿਣ ਲੱਗਾ, ਭੇੜੀਆ ਦਰਖਤ ਦੇ ਉੱਤੇ ਹੈ, ਭੇੜੀਆ ਦਰਖਤ ਦੇ ਉੱਤੇ ਹੈ। ਬੁੱਢੇ ਸ਼ੇਰੂ ਨੇ ਭੇੜੀਏ ਨੂੰ ਦੇਖ ਕੇ ਉਹਦਾ ਮਜ਼ਾਕ ਉਡਾਇਆ ਕਿ ਤੂੰ ਤਾਂ ਬਹੁਤ ਬਹਾਦਰ ਬਣਦਾ ਸੀ, ਹੁਣ ਲੁਕਦਾ ਫਿਰਦਾ। ਭੇੜੀਆ ਬਹੁਤ ਸ਼ਰਮਿੰਦਾ ਹੋਇਆ। ਉਸ ਨੇ ਸ਼ੇਰੂ ਕੋਲੋਂ ਮਾਫ਼ੀ ਮੰਗੀ ਤੇ ਕਿਹਾ, ਦੋਸਤੀ ਦਾ ਵਾਸਤਾ ਏ, ਇਹ ਗੱਲ ਕਿਸੇ ਨੂੰ ਨਾ ਦੱਸੀਂ। ਅੱਜ ਤੋਂ ਬਾਅਦ ਮੈਂ ਕਦੇ ਵੀ ਭੇਡਾਂ ਦੇ ਵਾੜੇ ਉੱਤੇ ਹਮਲਾ ਨਹੀਂ ਕਰਾਂਗਾ। ਸਾਡੀ ਦੋਸਤੀ ਪਹਿਲਾਂ ਵਾਂਗ ਹੀ ਰਹੇਗੀ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਪਲੀਜ਼ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਮਿਲਦੇ ਹਾਂ ਫੇਰ ਅਗਲੀ ਕਹਾਣੀ ਦੇ ਵਿੱਚ। ਧੰਨਵਾਦ।